ਜੋ ਕੁਝ ਵੀ ਕਰਨ ਦੇ ਨਾਲ ਹੋਣ ਡਿਆ ਵਾ ਨਾ, ਗਲਤ ਹੋਣ ਡਿਆ ਵਾ, ਤੇ ਮੈਂ ਨਹੀਂ ਚਾਹੁੰਦੀ ਵੀ ਬਗਾਨੇ ਪੁੱਤ ਨੂੰ ਕੋਈ ਸੱਟ ਪੇਟ ਲੱਗ ਜੇ। ਜਿੱਦਾਂ ਗੁਰਨਾਮ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਵਾ, ਜੇ ਨੇ ਜਾਣੀ ਉਹਨੂੰ ਕੁਝ ਹੋ ਗਿਆ, ਮੈਂ ਤੇ ਪਾਪ ਦੀ ਭਾਗੀਦਾਰ ਬਣ ਜਾਣਾ ਵਾ। ਐਵੇਂ ਸੱਟ ਪੇਟ ਲੱਗ ਗਈ, ਦਿਨਾਂ ਤੇ ਪੈ ਜਾਊਗਾ। ਮਨਾ ਇਹ ਲਾਲਚ ਦੇ ਵਿੱਚ ਨਾ ਹੀ ਆ ਤੂੰ ਵੀ ਇਹ ਨਾ ਸ਼ਰੀਕਾਂ ਦਾ ਮੂੰਹ ਬੰਦ ਕਰਨ ਵਾਸਤੇ ਮੈਂ ਇਹਨੂੰ ਗੱਲ ਦੇ ਨਾਲ ਲਾਇਆ ਵਾ ਵੀ ਆਪਣੀ ਜ਼ਮੀਨ ਜਾਇਦਾਦ ਸਾਂਭੂਗਾ, ਪਰ ਜੇ ਕੁਝ ਹੋ ਗਿਆ ਨਾ ਤੇ ਮੈਂ ਆਪਣੇ ਆਪ ਨੂੰ ਸਾਰੀ ਉਮਰ ਮਾਫ ਨਹੀਂ ਕਰਨਾ। ਮੈਂ ਇਹ ਤੋਂ ਪਹਿਲਾਂ ਵੀ ਨਿਆਣੇ ਦਾ ਹੋਰ ਕੋਈ ਨੁਕਸਾਨ ਹੋਵੇ, ਮੈਂ ਸਾਰਾ ਸੱਚ ਜਾ ਕੇ ਨਾ ਮੰਮੀ ਡੈਡੀ ਹੋਣਾ ਨੂੰ ਦੱਸ ਹੀ ਦਿੰਨੀ ਆ ਵੀ ਕਰਨ ਮੇਰਾ ਪੁੱਤ ਨਹੀਂ ਆ।
ਪਾਏ ਪੱਠੇ?
ਪੱਠੇ ਤੇ ਪਾਇਆ, ਕਦੋਂ ਦੇ ਭੁੱਖ ਲੱਗੀ ਤੇ ਕਦੋਂ ਦੇ ਅਸੀਂ ਡਏ ਆ ਵੇਖਣ ਘਰ ਵੱਲ ਵੀ ਰੋਟੀ ਮਿਲ ਜੂਗੀ।
ਉਹ ਗੱਲ ਕਿਸੇ ਨੂੰ ਫਿਕਰ ਹੋਏ ਤੇ ਤਾਂ ਵਾ ਨਾ, ਭੁੱਖੇ ਭਾਣੇ ਡੇ ਰਹੋ, ਕੰਮ ਹੀ ਮਿੱਠਾ ਵਾ। ਇੱਥੇ ਚੰਮ ਨੀਗਾ ਵੀ ਕਿਸੇ ਨੇ ਰੋਟੀ ਵੀ ਖਾਣੀ ਆ, ਟਾਈਮ ਨਾਲ ਬੰਦੇ ਨੂੰ ਰੋਟੀ ਵੀ ਦੇ ਦੂਗੀ। ਰੋਟੀ ਖਾਈਏ ਤੇ ਫੇਰ ਹੀ ਕੋਈ ਕੰਮ ਉੜਦਾ, ਉਹਨਾਂ ਚ ਭੁੱਖੇ ਢਿੱਡ ਤੇ ਕੰਮ ਵੀ ਨੀਗਾ ਹੁੰਦਾ। ਮੈਂ ਆਪ ਵੇ ਹੱਥ ਹੁੱਥ ਧੋ ਕੇ ਤੇ ਬੈਠੀ ਆ, ਪਤਾ ਨਹੀਂ ਕਿੱਥੇ ਕਿਤੇ ਅੰਦਰ ਵੜੀਆਂ ਵਾ।
ਮੰਮੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ।
ਗੱਲ ਫੇਰ ਕਰੀ, ਪਹਿਲਾਂ ਰੋਟੀ ਲਿਆ ਸਾਡੇ ਵਾਸਤੇ, ਸਾਨੂੰ ਭੁੱਖ ਲੱਗੀ ਆ।
ਭੁੱਖ ਤੇ ਲੱਗੀ ਆ, ਰੋਟੀ ਵੀ ਲਿਆ ਦਿੰਨੀ ਆ, ਗੱਲ ਜ਼ਰੂਰੀ ਆ। ਮੈਂ ਅੱਗੇ ਵੀ ਬੜੀ ਵਾਰੀ ਹਿੰਮਤ ਕੀਤੀ ਆ ਵੀ ਤੁਹਾਡੇ ਨਾਲ ਇਹ ਗੱਲ ਕਰਾਂ, ਪਰ ਫਿਰ ਮੇਰੇ ਕੋ ਨਾ ਗੱਲ ਕਰਨ ਦਾ ਹੌਸਲਾ ਹੀ ਨਹੀਂ ਸੀ ਪੈਂਦਾ। ਅੱਜ ਨਹੀਂ ਡੈਡੀ ਜੀ ਮੈਂ ਗੱਲ ਕੀਤੇ ਬਗੈਰ ਰਹਿਣਾ।
ਚੱਲ ਦੱਸ ਦੇ ਕਿਹੜੀ ਗੱਲ ਤੂੰ ਵੀ ਕਰਨੀ ਆ।
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਸੀ ਵੀ ਕਰਨ ਮੇਰਾ ਪੁੱਤ ਨਹੀਂ ਆ, ਸਾਡਾ ਮੁੰਡਾ ਨਹੀਂ ਆ ਕਰਨ।
ਨੀ ਕਿਹੜਾ ਕਰਨ? ਕਿਹੜੇ ਕਰਨ ਦੀ ਗੱਲ ਕਰਦੀ ਆ? ਅਸੀਂ ਨੀ ਕਿਸੇ ਕਰਨ ਕੁਰਨ ਨੂੰ ਜਾਣਦੇ।
ਮੰਮੀ, ਮੈਂ ਤੁਹਾਨੂੰ ਨਾ ਬੜਾ ਵੱਡਾ ਝੂਠ ਬੋਲਿਆ ਵਾ। ਜਿਹੜਾ ਸਾਡੇ ਘਰ ਮੁੰਡਾ ਰਹਿਣ ਡਿਆ ਵਾ ਨਾ, ਉਹਦਾ ਅਸਲੀ ਨਾਂ ਕਰਨ ਵਾ, ਉਹ ਸਾਡਾ ਅੰਮ੍ਰਿਤ ਨਹੀਂ ਆ। ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਆ ਡੈਡੀ ਜੀ।
ਉਹ ਨਹੀਂ, ਸੱਚੀ ਨਹੀਂ ਗਾ ਅੰਮ੍ਰਿਤਾ?
ਨਹੀਂ ਡੈਡੀ ਜੀ, ਉਹਦਾ ਅਸਲੀ ਨਾਂ ਕਰਨ ਵਾ। ਉਹ ਵਿਚਾਰਾ ਅਨਾਥ ਆਸ਼ਰਮ ਚੋਂ ਆਇਆ ਵਾ, ਉਹਨੂੰ ਤੇ ਖੁਦ ਨੂੰ ਨਹੀਂ ਪਤਾ ਉਹਦਾ ਅੱਗਾ ਪਿੱਛਾ ਕੀ ਆ।
ਜਾ ਨੀ ਜਾ, ਕੀ ਬਕਵਾਸ ਕਰਨ ਡਿਆ ਪਈ ਆ ਕੇ ਸਵੇਰੇ ਸਵੇਰੇ। ਮੈਨੂੰ ਲੱਗਦਾ ਵਾ ਕਿ ਮੁੰਡੇ ਨੂੰ ਸੱਟ ਲੱਗਣੇ ਕਰਕੇ ਨਾ ਤੇਰੇ ਵੀ ਦਿਮਾਗ 'ਚ ਨੁਕਸ ਪੈ ਗਿਆ ਵਾ।
ਮੰਮੀ, ਮੇਰੇ ਕੋਈ ਨਹੀਂ ਦਿਮਾਗ ਵਿੱਚ ਨੁਕਸ ਪਿਆ ਤੇ ਨਾ ਮੈਂ ਕੋਈ ਭਕਾਈ ਮਾਰਨ ਡਈ ਆ। ਜਿਹੜੀ ਉਹਦੀ ਕਿੱਟ ਚੋਂ ਚੈਨੀ ਮਿਲੀ ਸੀ ਨਾ, ਉਹ ਵੀ ਉਹਦੀ ਨਹੀਂ ਸੀ, ਉਹਨੂੰ ਵੀ ਕਿਤਿਓਂ ਲੱਭੀ ਸੀ। ਮੈਂ ਸੱਚੀ ਨਾ ਬੜੀ ਕੋਸ਼ਿਸ਼ ਕੀਤੀ ਸੀ ਤੁਹਾਨੂੰ ਦੱਸਾਂ, ਪਰ ਪਤਾ ਨਹੀਂ ਕੀ ਗੱਲ ਸੀ, ਮਨ ਜਿਹਾ ਹੀ ਨਹੀਂ ਕਰਦਾ ਦੱਸਣ ਨੂੰ ਵੀ ਘਰ ਦੇ ਵਿੱਚ ਐਵੇਂ ਖੱਲਰ ਪਊਗਾ। ਹੁਣ ਮੈਂ ਤਾਂ ਤੁਹਾਨੂੰ ਦੱਸਿਆ ਵਾ। ਐਵੇਂ ਜਿੱਦਾਂ ਗੁਰਨਾਮ ਨੇ ਉਹਨੂੰ ਦੋ ਤਿੰਨ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਕੋਈ ਨੁਕਸਾਨ ਹੋ ਗਿਆ ਨਾ, ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਕਵਲ, ਮੈਨੂੰ ਸੱਚੀ ਇਸ ਗੱਲ ਦਾ ਨਤਾਰਾ ਦੇ ਵੀ ਉਹ ਮੁੰਡਾ ਕਿੱਦਾਂ ਨਹੀਂ ਮੈਂ ਤੇਰਾ। ਉਦੋਂ ਦੀ ਤੂੰ ਇਹੋ ਹੀ ਗੱਲ ਕਰੀ ਜਾਂਦੀ ਆ ਵੀ ਇਹ ਮੇਰਾ ਮੁੰਡਾ, ਮੇਰਾ ਮੁੰਡਾ। ਹੁਣ ਤੂੰ ਆਖੀ ਜਾਂਦੀ ਉਹ ਮੇਰਾ ਮੁੰਡਾ ਨਹੀਂ, ਉਹ ਪ- ਕਰਨ ਵਾ, ਫਲਾਣ ਵਾ, ਢੀਂਗ ਵਾ। ਹੁਣ ਕਿੱਦਾਂ ਉਹ ਬਦਲ ਗਿਆ ਜਾਂ ਤੇਰੇ ਦਿਮਾਗ 'ਚ ਕੋਈ ਅਹ, ਫਰਕ ਪੈ ਗਿਆ ਵਾ?
ਫਰਕ ਇਹਦੇ ਦਿਮਾਗ 'ਚ ਮੈਂ ਦੱਸ ਨਹੀਂ ਕਿਉਂ ਪਿਆ ਈ। ਫਰਕ ਇਹ ਪੈ ਗਿਆ ਈ ਕਿ ਉਹਦੇ ਹੁਣ ਸੱਟ ਜੂ ਲੱਗ ਗਈ ਆ। ਇਹਨੂੰ ਪਤਾ ਵੀ ਉਹ ਤਾਂ ਤੇ ਉਹਨੇ ਸਾਡੀ ਸਾਂਭ ਸੰਭਾਲੀ ਕਰਨੀ ਤੇ ਹੁਣ ਖਰਿਆ ਉਹਨੇ ਕਰਨੀ ਨੀ ਗੀ। ਇਹੋ ਜੀ ਗੱਲ ਨੀ ਗੀ ਹੁੰਦੀ, ਜੇ ਉਹਦੇ ਸੱਟ ਲੱਗੀ ਤੇ ਰਾਮ ਵੀ ਆ ਜਾਣਾ ਵਾ। ਹੌਸਲਾ ਰੱਖੀਦਾ ਹੁੰਦਾ ਵਾ, ਪੁੱਤ ਤੇਰਾ ਹੀ ਆ, ਐਵੇਂ ਨਾ ਹੀ ਤਾਂ ਕਰੀ ਜਾ। ਉਹ ਤਾਂ ਤੂੰ ਉਹਦੀ ਹੋਈ ਮਰਦੀ ਤੇ ਅੱਜ ਤੂੰ ਕਿਹੋ ਜਿਹੀਆਂ ਗੱਲਾਂ ਕੱਢਣ ਡਈ ਆ।
ਮੰਮੀ ਜੀ, ਮੈਂ ਕਦੋਂ ਕਹਿੰਦੀ ਉਹ ਮੇਰਾ ਪੁੱਤ ਨਹੀਂ ਆ? ਚਲੋ ਮੈਂ ਗਲ ਨਾਲ ਲਾਇਆ ਵਾ, ਜਿੰਨਾ ਵੀ ਮੇਰੇ ਕੋਲ ਹੋਣ ਡਿਆ ਮੈਂ ਉਹਦਾ ਦੇਖਭਾਲ ਕਰਨ ਡਈ ਆ। ਗੱਲ ਇਹ ਆ ਵੀ ਉਹਨੇ ਮੈਨੂੰ ਖੁਦ ਦੱਸਿਆ ਸੀ ਵੀ ਮੈਂ ਤੁਹਾਡਾ ਮੁੰਡਾ ਨਹੀਂ ਆ। ਉਹ ਸਬੂਤ ਵਾ, ਉਹ ਬੜੇ ਸਾਫ਼ ਦਿਲ ਦਾ ਵਾ। ਉਹਨੇ ਕਈ ਵਾਰੀ ਕੋਸ਼ਿਸ਼ ਕੀਤੀ, ਉਹ ਤੇ ਆਪ ਗਿਆ ਸੀ ਤੁਹਾਡੇ ਵੱਲ ਵੀ ਮੈਂ ਦਾਦਾ ਦਾਦੀ ਨੂੰ ਇਹ ਸੱਚ ਦੱਸ ਕੇ ਆਉਣਾ ਵਾ, ਪਰ ਫੇਰ ਮੈਂ ਡੱਕ ਲਿਆ ਵੀ ਰਹਿਣ ਦੇ, ਉਹ ਬੜੇ ਖੁਸ਼ ਵਾ, ਉਹਨਾਂ ਦਾ ਦਿਲ ਨਾ ਟੁੱਟੇ।
ਕਿਉਂ ਮੰਮੀ, ਮੈਂ ਤਾਂ ਬੜੀ ਵਾਰੀ ਤੁਹਾਨੂੰ ਕਿਹਾ ਸੀਗਾ ਵੀ ਇਹਨੂੰ ਇਸ ਘਰ ਦੇ ਵਿੱਚੋਂ ਕੱਢ ਦੋ, ਇਹ ਸਾਡਾ ਮੁੰਡਾ ਨਹੀਂ ਆ। ਪਰ ਤੁਸੀਂ ਤੁਸੀਂ ਆਂਦੇ ਤੂੰ ਵੇਖ ਕੇ ਨਹੀਂ ਜਰਦੀ ਇਸ ਮੁੰਡੇ ਨੂੰ, ਤੈਨੂੰ ਚੰਗਾ ਨਹੀਂ ਲੱਗਦਾ। ਮੈਨੂੰ ਤੇ ਇਹ ਗੱਲ ਦਾ ਪਹਿਲਾਂ ਦਾ ਹੀ ਪਤਾ ਸੀਗਾ, ਤਾਈਓ ਮੈਂ ਰੌਲਾ ਪਾਉਂਦੀ ਸੀਗੀ।
ਨੀ ਤੂੰ ਕਾਹਦਾ ਰੌਲਾ ਪਾਉਂਦੀ ਹਾਂ? ਹੁਣ ਹੌਸਲਾ ਰੱਖੋ ਹਾਂ, ਹੌਸਲੇ ਨਾਲ ਪੁੱਛ ਲੈਨੇ ਆ ਪੁੱਤ। ਤੂੰ ਹੈਤਾ ਨਾ ਦਿਲ ਕਰ ਵੀ ਤੇਰਾ ਪੁੱਤ ਨੀਗਾ। ਉਦੋਂ ਦਾ ਜੇ ਉਹ ਸਾਡਾ ਪੁੱਤ ਬਣਿਆ ਸੀ, ਸਾਡਾ ਤੇ ਕਿਤੇ ਘੜੀ ਲਾਂਭੇ ਹੋ ਜਾਂਦਾ ਸੀ ਤੇ ਸਾਡਾ ਜੀ ਨਹੀਂ ਸੀ ਲੱਗਦਾ, ਤੇ ਹੁਣ ਅਸੀਂ ਏਦਾਂ ਉਹਨੂੰ ਸਹੀ ਨਾ ਕਿੱਦਾਂ ਆਖੀਏ ਵੀ ਸਾਡਾ ਨੀ ਪੁੱਤ।
ਤੂੰ ਇਹੋ ਜਿਹੀਆਂ ਗੱਲਾਂ ਕਰਕੇ ਨਾ ਤੇ ਹੁਣ ਪਰਦੇ ਨਾ ਪਾ ਮੈਨੂੰ। ਤੂੰ ਕਵਲ ਇਹ ਦੱਸ ਪਹਿਲੋਂ ਕਿ ਤੂੰ ਝੂਠ ਬੋਲ ਕੇ ਮੁੰਡਾ ਕਿਉਂ ਘਰ ਰੱਖਿਆ? ਹੁਣ ਜੇ ਲੋਕਾਂ ਨੂੰ ਪਤਾ ਲੱਗੂ, ਆਂਢ ਗੁਆਂਢ ਕੀ ਆਖਣਗੇ? ਗੱਲਾਂ ਤੇ ਆ ਜਿਹੜੀ ਲਾਗੇ ਖਲੋਤੀ ਐ, ਇਹਨੇ ਬਥੇਰੀਆਂ ਅੱਗੇ ਕਰਦੀ ਰਹੀ ਤੇ ਹੁਣ ਉਹਨੂੰ ਵੀ ਵੱਧ ਕਰਨੀਆਂ।
ਡੈਡੀ ਜੀ, ਮੈਂ ਝੂਠ ਬੋਲ ਕੇ ਨਹੀਂ ਰੱਖਿਆ। ਉਦੋਂ ਜੋ ਕੁਝ ਵੀ ਹੋਇਆ ਨਾ, ਤੁਹਾਡੀ ਸਹਿਮਤੀ ਨਾਲ ਹੀ ਹੋਇਆ। ਮੰਮੀ ਨੇ ਮੁੰਡਾ ਰੱਖਿਆ। ਚਲੋ ਉਦੋਂ ਯਕੀਨ ਹੋਇਆ ਜਦੋਂ ਉਹਦੇ ਬੈਗ ਚੋਂ ਚੈਨੀ ਮਿਲੀ, ਫਿਰ ਸਾਰੇ ਬੜੇ ਖੁਸ਼ ਹੋਏ ਵੀ ਸ਼ਾਇਦ ਉਹ ਸਾਡਾ ਅੰਮ੍ਰਿਤ ਹੀ ਆ। ਉਹਨੇ ਮੈਨੂੰ ਉਦੋਂ ਦਾ ਹੀ ਸੱਚ ਦੱਸਤਾ ਸੀ ਵੀ ਮੈਂ ਅੰਮ੍ਰਿਤ ਨਹੀਂ ਕਰਨਾ ਵਾ, ਪਰ ਉਹਦੇ ਮਨ 'ਚ ਕੋਈ ਲਾਲਚ ਨਹੀਂ, ਕੋਈ ਜ਼ਮੀਨ ਜਾਇਦਾਦ ਦਾ ਆਂਦੇ ਦਾਤਾਂ ਦਾ ਮੈਂ ਭੁੱਖਾ ਨਹੀਂਗਾ। ਸਿਰਫ ਨਾ ਉਹ ਇਸ ਕਰਕੇ ਰਿਹਾ ਵੀ ਮੰਮੀ ਤੁਹਾਡੇ ਨਾਲ ਇੱਥੇ ਨਾ ਇਹ ਬੁਰਾ ਵਿਵਹਾਰ ਕਰਦੇ ਆ, ਤੇ ਚਲੋ ਮੈਂ ਤੁਹਾਡਾ ਪੁੱਤ ਬਣ ਕੇ ਰਹਿਣਾ ਵਾ, ਸ਼ਾਇਦ ਤੁਹਾਡਾ ਚੰਗਾ ਸਲੂਕ ਕਰਨ ਹੀ ਡਹਿ ਪੈਣ ਤੁਹਾਡੇ ਨਾਲ। ਪਰ ਉਹਨੂੰ ਕੀ ਪਤਾ ਸੀ ਵੀ ਇਹਨਾਂ ਨੇ ਉਹਨਾਂ ਨਾਲ ਵੀ ਮਾੜਾ ਕਰਨਾ ਵਾ।
ਅੱਛਾ, ਬਹੁਤ ਹੀ ਚਲਾਕ ਵਾਂ, ਗੱਲਾਂ ਤੇ ਨਾ ਕੋਈ ਤੇਰੇ ਕੋ ਕਰਨੀਆਂ ਸਿੱਖੇ, ਕਿੱਡੇ ਮਿੱਠੇ ਪੋਚੇ ਪਾਉਂਦੀ ਆ।
ਵੇਖ ਪੰਮੋ, ਮੈਂ ਪੋਚੇ ਕੋਈ ਨਹੀਂ ਪਾਉਂਦੀ, ਨਾ ਮੈਂ ਕੋਈ ਝੂਠ ਹੀ ਬੋਲਿਆ ਵਾ। ਮੇਰੇ ਵਿੱਚ ਨਾ ਸੱਚ ਦੱਸਣ ਦੀ ਹਿੰਮਤ ਹੀ ਨਹੀਂ ਪਈ। ਮੈਂ ਨਹੀਂ ਚਾਹੁੰਦੀ ਵੀ ਘਰ ਖੇਰੂ ਖੇਰੂ ਹੋਵੇ। ਪਹਿਲਾਂ ਹੀ ਕਿਹੜੇ ਅਸੀਂ ਰਲ ਕੇ ਬਹਿਣ ਡੇ ਸੀ, ਪਰ ਅੱਜ ਮੈਂ ਨਾ ਮਜਬੂਰ ਹੋ ਕੇ ਸਾਰਿਆਂ ਨੂੰ ਸੱਚ ਦੱਸਿਆ। ਮੁੰਡੇ ਦੇ ਹਾਲਾਤ ਵੇਖ ਕੇ ਉਹ ਮੇਰੇ ਕੋਲੋਂ ਨਹੀਂ ਵੇਖਿਆ ਜਾਂਦਾ ਇੰਨਾ ਦੁਖੀ।
ਅੱਛਾ, ਹੁਣ ਤੈਨੂੰ ਮੁੰਡੇ ਦੇ ਹਾਲਾਤ ਦਿਖ ਗਏ ਆ ਤੇ ਉਦੋਂ ਨਾ ਦਿਖਿਆ? ਆ ਜਿਹੜੇ ਬਜ਼ੁਰਗ ਵਾ, ਇਹਨਾਂ ਦੇ ਹਾਲਾਤ ਵੇਖ ਨਾ, ਉਹਨਾਂ ਦੇ ਦਿਲ ਨੂੰ ਕਿੰਨਾ ਧੱਕਾ ਲੱਗਾ ਵਾ। ਜਦੋਂ ਮੈਂ ਰੌਲਾ ਪਾਉਂਦੀ ਸੀ, ਉਦੋਂ ਤੇ ਤੁਹਾਡੇ ਗੱਲ ਪੈਂਦੀ ਸੀ, ਮੰਮੀ ਇਹਨਾਂ ਨੂੰ ਮੇਰਾ ਪੁੱਤ ਚੰਗਾ ਨਹੀਂ ਲੱਗਦਾ। ਤੇ ਜੇ ਉਦੋਂ ਹੀ ਸਹੀ ਹੈ ਜੇ ਨਾ ਦੱਸ ਦਿੰਦੀ ਤੇ ਕੀ ਨੇਰੀ ਆ ਚੱਲੀ। ਅੱਜ ਤੇ ਬੜਾ ਦਿਲ ਕੱਢਿਆ ਵਾ ਤੂੰ, ਮੈਂ ਦੱਸ ਦਿੱਤਾ ਸੱਚ। ਪਖੰਡ ਤੇ ਕੋਈ ਤੇਰੇ ਕੋ ਕਰਨੇ ਸਿੱਖੇ।
ਨੀ ਭੈਣੇ, ਮੈਂ ਵੀ ਇੱਕ ਮਾਂ ਵਾਂ, ਮੈਂ ਕੋਈ ਪਖੰਡ ਨਹੀਂ ਕਰਦੀ ਵੀ। ਮੇਰੇ ਵੀ ਨਾ ਪੁਰਾਣੇ ਜ਼ਖਮ ਹਰੇ ਹੋਏ ਆ। ਮੈਂ ਤੇ ਉਹਨੂੰ ਆਪਣਾ ਪੁੱਤ ਸਮਝ ਕੇ ਗਲ ਨਾਲ ਲਾਇਆ ਸੀ, ਪਰ ਮੈਨੂੰ ਕੀ ਪਤਾ ਸੀ, ਮਾੜੀ ਕਿਸਮਤ ਵਾਲੀ ਮੈਂ ਮਾਂ ਵਾਂ, ਵੀ ਮੇਰਾ ਪੁੱਤ ਮੈਨੂੰ ਫੇਰ ਨਹੀਂ ਮਿਲਿਆ।
ਤੁਸੀਂ ਦੋਵੇਂ ਚੁੱਪ ਕਰਕੇ ਬਹਿ ਜਾਓ। ਮ- ਮੈਨੂੰ ਦੱਸੋ ਕਰਨ ਹੈਗਾ ਕਿੱਥੇ? ਉਹਨੂੰ ਆਵਾਜ਼ ਮਾਰ ਕੇ ਲਿਆਓ ਇੱਧਰ।
ਅੰਦਰੇ ਹੀ ਆ ਡੈਡੀ ਜੀ, ਜਾਨੀ ਆ ਮੈਂ ਬੁਲਾ ਕੇ ਲਿਆਉਣੀ ਆ ਉਹਨੂੰ। ਉਹ ਤੇ ਰਾਜਾ ਬਣਿਆ ਸੀ ਇਸ ਘਰ ਦਾ, ਨਾਲੇ ਤੁਹਾਨੂੰ ਵੀ ਪਤਾ ਲੱਗ ਗਿਆ ਜਿਨ੍ਹਾਂ ਨੇ ਸਾਰਾ ਕੁਝ ਇਹਨਾਂ ਦੇ ਨਾਂ ਕੀਤਾ ਸੀਗਾ।
ਨੀ ਚੱਲ ਚੰਗਾ ਹੋ ਗਿਆ, ਤੈਨੂੰ ਵੀ ਖੁਸ਼ੀਆਂ ਚੜ ਗਈਆਂ। ਵੇਖ ਕਿੱਡੀ ਖੁਸ਼ ਵਾ ਹੁਣ ਤੂੰ, ਪਹਿਲਾਂ ਹੀ ਬੜੀ ਔਖੀ ਹਾਂ, ਹੁਣ ਆ ਗਈ ਨਾ ਤੇਰੇ ਚਿਹਰੇ ਤੇ ਖੁਸ਼ੀ।
ਕਿਉਂ ਪੁੱਤ, ਬੈਠਾ ਵਾਂ ਹੱਥ ਫੜ ਕੇ? ਆ ਜਾ ਹੁਣ, ਐਸੋ ਆਰਾਮ ਖਤਮ ਹੋ ਗਿਆ ਤੇਰੀ ਜ਼ਿੰਦਗੀ ਚੋਂ, ਹੁਣ ਨਾ ਤੇਰੇ ਮਾੜੇ ਦਿਨ ਚਾਲੂ ਹੋ ਗਏ ਆ।
ਕੀ ਗੱਲ ਹੋਈ ਚਾਚੀ ਜੀ?
ਚਾਚੀ ਚੂਚੀ ਨਾ ਮੈਨੂੰ ਕਹਿ, ਮੈਂ ਨਹੀਂ ਤੇਰੀ ਕੁਛ ਵੀ ਲੱਗਦੀ ਹੈਗੀ। ਉਹੋ ਹੀ ਗੱਲਾਂ ਜਿਹੜੀਆਂ ਤੁਸੀਂ ਝੂਠ ਬੋਲੀਆਂ ਸੀਗੀਆਂ ਵੀ ਮੈਂ ਇਹ ਘਰ ਦਾ ਪੁੱਤ ਵਾਂ, ਤੇ ਇਹ ਗੱਲਾਂ ਸਾਰੀਆਂ ਨਾ ਆਓ ਵੇ ਬਾਹਰ ਹੋਣ ਡਈਆਂ ਵਾਂ ਤੇ ਮੰਮੀ ਡੈਡੀ ਨੂੰ ਵੀ ਪਤਾ ਲੱਗ ਗਈਆਂ ਵਾਂ। ਹੁਣ ਆ ਜਾ, ਨੇਰੀਆਂ ਹੁੰਦੀਆਂ ਤੇਰੀਆਂ, ਜਿੰਨੇ ਕ ਪਖੰਡ ਕਰਨੇ ਨਾ ਕਰ ਲੈ, ਬਣ ਗਿਆ ਇਹ ਘਰ ਦਾ ਸੱਚਾ ਪੁੱਤ ਜਿੰਨਾ ਕ ਬਣਨਾ ਸੀ ਤੂੰ।
ਕੋਈ ਗੱਲ ਨਹੀਂ, ਕਰ ਲੈਨੇ ਗੱਲ।
ਲਓ ਡੈਡੀ ਜੀ, ਆ ਗਿਆ ਤੁਹਾਡਾ ਪੋਤਾ, ਕਰ ਲਓ ਆਪੇ ਗੱਲ।
ਉਹ ਮੈਨੂੰ ਤੂੰ ਇਹ ਦੱਸ ਬਲੂੰਗੜਿਆ ਜਾਂ ਤੂੰ ਉਹ ਉਹਦਾ ਸਾਨੂੰ ਪਹਿਲੋਂ ਕਿਉਂ ਨਾ ਦੱਸਿਆ? ਹੁਣ ਕੇ ਕਿਹੜੇ ਮੂੰਹ ਨਾਲ ਦੱਸਣ ਡਿਆ ਵਾ? ਝੂਠ ਮਾਰਦਾ ਵਾ? ਸੱਚੀ ਗੱਲ ਦੱਸ ਦੇ ਅਜੇ ਵੀ, ਸਾਡਾ ਯਕੀਨ ਕਿਉਂ ਤੋੜਨ ਡਿਆ ਵਾ?
ਹੁਣ ਤੇ ਸਾਨੂੰ ਕੋਈ ਸਮਝ ਨਹੀਂ ਲੱਗਦੀ ਵੀ ਅਸੀਂ ਇਹਨੂੰ ਕਰਨ ਆਖੀਏ ਕਿ ਇਹਨੂੰ ਅੰਮ੍ਰਿਤ ਆਖੀਏ। ਸੱਚਾ ਨਾਂ ਤੇ ਇਹਨੇ ਪਹਿਲਾਂ ਵੀ ਨਹੀਂ ਸਾਨੂੰ ਕੋਈ ਦੱਸਿਆ, ਅਸੀਂ ਆਪਣਾ ਅੰਮ੍ਰਿਤ ਬਣਾ ਕੇ ਬੈਠੇ ਆ। ਉਦੋਂ ਹੀ ਦੱਸ ਦਿੰਦਾ ਵੀ ਮੇਰਾ ਨਾਂ ਕਰਨ ਵਾ।
ਮੰਮੀ, ਤੁਸੀਂ ਇੰਨੇ ਕ- ਇਹਨੂੰ ਕੱਲੇ ਨੂੰ ਕਿਉਂ ਆਖੀ ਜਾਂਦੇ ਹੋ? ਆ ਵੀ ਤੇ ਨਾਲ ਹੀ ਰਲੀ ਸੀਗੀ, ਇਹਨੂੰ ਵੀ ਪੁੱਛੋ ਨਾ। ਇਹਨੂੰ ਦਬਕੇ ਮਾਰਨ ਦਾ ਕੀ ਫਾਇਦਾ ਵਾ? ਜਦੋਂ ਘਰ ਚੋਂ ਹੀ ਸ਼ੈ ਮਿਲੀ ਆ ਤੇ ਫੇਰ ਹੀ ਇਹ ਕੰਮ ਹੋਏ ਆ।
ਨੀ ਭੈਣੇ, ਮੈਂ ਸ਼ੈ ਕੋਈ ਨਹੀਂ ਦਿੱਤੀ ਵੀ। ਮੈਂ ਤੇ ਨਾ ਆਪਣੀ ਮਮਤਾ ਦੇ ਵਿੱਚ ਹੀ ਖੋਈ ਰਹੀ ਵੀ ਚੱਲ ਮੈਨੂੰ ਖੁਸ਼ੀਆਂ ਮਿਲੀਆਂ ਵਾ, ਮੇਰਾ ਪੁੱਤ ਮੇਰੇ ਕੋਲ ਆ ਗਿਆ ਵਾ।
ਆਹੋ, ਆਪਣੀਆਂ ਖੁਸ਼ੀਆਂ ਦੇ ਬਾਰੇ ਸੋਚ ਲਿਆ ਤੇ ਆ ਜਿਹੜੇ ਬਜ਼ੁਰਗ ਬੈਠੇ ਆ, ਇਹਨਾਂ ਦੀਆਂ ਖੁਸ਼ੀਆਂ ਬਾਰੇ ਨਾ ਸੋਚਿਆ ਤੂੰ।
ਤੇ ਜੇ ਮੈਂ ਦੱਸ ਦਿੰਦੀ ਤੇ ਘਰ ਦੇ ਵਿੱਚ ਕਿੰਨਾ ਕੁ ਪੱਤ ਪੈਣਾ ਸੀ। ਜਿੱਦਾਂ ਹੁਣ ਹੋਣ ਡਈ ਆ, ਪਹਿਲਾਂ ਵੀ ਇਹੋ ਹੀ ਹੋਣਾ ਸੀ।
ਉਹ ਗੱਲ ਵੱਖਰੀ ਸੀਗੀ, ਤੇਰੇ ਮੂੰਹੋਂ ਸੁਣ ਲੈਂਦੇ ਨਾ, ਉਦੋਂ ਹੀ ਦੱਸ ਦਿੰਦੀ ਨਾ, ਤੇ ਇਹ ਗੱਲ ਪਹੁੰਚਣੀ ਨਹੀਂ, ਇੰਨਾ ਇਹਨਾਂ ਦਾ ਮੋਹ ਤੇ ਇਹਦੇ ਵਿੱਚ ਪੈਣਾ ਹੀ ਨਹੀਂ।
ਹੁਣ ਅਸੀਂ ਕਿੱਧਰ ਜਾਵਾਂਗੇ? ਸਾਨੂੰ ਵੀ ਕਿਸੇ ਬੰਨੇ ਲਾ ਲਾ ਨਾ ਹੁਣ।
ਨਾ ਡੈਡੀ, ਅੱਖਾਂ ਖੁੱਲ ਗਈਆਂ ਹੁਣ। ਉਹ ਮੈਂ ਤਾਂ ਪਹਿਲਾਂ ਹੀ ਰੋਲੀ ਪਾਉਂਦਾ ਸੀ, ਉਦੋਂ ਤੁਸੀਂ ਕਹਿੰਦੇ ਸੀ ਤੂੰ ਸ਼ਦਾਈ ਆ, ਤੂੰ ਵਿਹਲਾ ਰੋਲੀ ਪਾਉਣਾ, ਤੂੰ ਮੁੰਡੇ ਤੋਂ ਛੱਡਦਾ ਵਾ, ਵੀਹ ਵੀ ਗੱਲਾਂ ਕਰਦੇ ਸੀ ਮੈਨੂੰ। ਇਹਦਾ ਕਰਕੇ ਬੇਦਖਲ ਕੀਤਾ ਮੈਨੂੰ। ਆਹ ਵੇਖ ਲਓ ਪੋਤਾ ਤੁਹਾਡਾ ਨਿਕਲਿਆ ਡੁਪਲੀਕੇਟ। ਮੈਂ ਪਹਿਲਾਂ ਪਾਉਂਦਾ ਸੀ ਵੀ ਇਹ ਬੈ ਰੁਪਿਆ ਹੀ ਉਹ ਇੱਕ ਇਹ ਮਾਰ ਤੇ ਆਇਆ ਹੀ ਉਹ। ਲੱਗ ਗਿਆ ਪਤਾ ਹੁਣ ਅਸਲੀ ਜਿਹੜਾ ਸਾਹਮਣੇ ਆ ਗਿਆ ਨਾ, ਹੁਣ ਕੋਈ ਵੇਖਣਾ ਬਾਕੀ ਆ। ਇਹਨੂੰ ਧੱਕੇ ਮਾਰ ਘਰੋਂ ਬਾਹਰ ਕੱਢੋ, ਵੇਖਣੇ ਕਿਹੜੇ ਇਹਨੂੰ।
ਮੈਂ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਗਿਆ? ਇਹ ਤੇਰਾ ਫੈਸਲਾ ਵਾ ਵੀ ਧੱਕੇ ਮਾਰ ਕੇ ਕੱਢਣ ਦਾ? ਇਹ ਸਾਡਾ ਵਾ, ਜੀ ਕਰੇ ਚਾਹੇ ਕੱਢੀਏ ਤੇ ਜੀ ਕਰੇ ਨਾ ਕੱਢੀਏ। ਤੂੰ ਕੌਣ ਇੰਨੀ ਗੱਲ ਕਹਿਣ ਵਾਲਾ? ਤੂੰ ਤੇ ਚੁੱਪ ਹੀ ਕੀਤਾ ਰਹੋ।
ਲੈ ਅਜੇ ਵੀ ਮਾਤਾ ਆਂਦੀ ਵੀ ਤੂੰ ਕੌਣ ਵਾ। ਅਜੇ ਵੀ ਨਾ ਮੋਹ ਬੋਲਦਾ ਵਾ ਪੋਤੇ ਦਾ ਜੇ, ਜਿਹੜਾ ਪੋਤਾ ਤੁਹਾਡਾ ਹੈ ਹੀ ਨਹੀਂ ਆ।
ਖਬਰਦਾਰ ਜੇ ਦੁਬਾਰਾ ਆਹ ਜ਼ਬਾਨ ਕੱਢੀ ਤੇ। ਤੈਨੂੰ ਪਤਾ ਹੈ ਵੀ ਅਸੀਂ ਹੈ ਕਿੱਦਾਂ ਦੇ ਆ। ਇਹ ਫੈਸਲਾ ਸਾਡਾ, ਅਸੀਂ ਖੁਦ ਕਰਾਂਗੇ ਵੀ ਅਸੀਂ ਇਹਨੂੰ ਰੱਖਣਾ ਕਿ ਅਸੀਂ ਇਹਨੂੰ ਘੱਲਣਾ ਵਾ।
ਬਸ ਕਰੋ ਬਾਪੂ ਜੀ, ਮੇਰੇ ਕਰਕੇ ਨਾ ਤੁਸੀਂ ਆਪਣੇ ਘਰ ਦੇ ਵਿੱਚ ਲੜਾਈ ਨਾ ਪਾਓ। ਜੇ ਰਹੀ ਗੱਲ ਮੇਰੀ ਨਾ, ਮੈਂ ਘਰੋਂ ਚੱਲ ਜਾਣਾ ਵਾ। ਮੈਂ ਪਹਿਲਾਂ ਹੀ ਸਾਰਾ ਕੁਝ ਸੱਚ ਸੱਚ ਦੱਸਤਾ ਸੀਗਾ।
ਵੇਖ ਲੋ ਮੁੰਡਾ ਸਿਆਣਾ ਹੀ ਹੋ, ਆਂਦਾ ਮੈਂ ਚੱਲ ਜਨਾ ਵਾਂ।
ਚੰਗੀ ਰਹੀ ਗਹਿਣੇ, ਉਹ ਰੋਂਦਾ ਚੱਲ ਗਿਆ ਵਾ ਅੰਦਰ ਨੂੰ। ਕਿ ਹੌਸਲੇ ਨਾ ਕਿ ਹਿਸਾਬ ਨਾ ਆਖੀਦਾ ਹੁੰਦਾ ਨਿਆਣੇ ਨੂੰ, ਜੇ ਘੱਲਣਾ ਵੀ ਹੋਏ ਚਾਹੇ ਕੱਢਣਾ ਹੋਏ, ਐਦਾਂ ਨਹੀਂ ਲੋਕੀ ਕਰਦੇ। ਪਹਿਲਾਂ ਮੋਹ ਪਿਆਰ ਪਾ ਲੈਣਾ ਤੇ ਫੇਰ ਆਖਣਾ ਜੱਕਦਮ ਮੈਨੂੰ ਘਰੋਂ ਹੀ ਕੱਢ ਦੋ। ਕੋਈ ਹੌਸਲੇ ਨਾਲ ਗੱਲ ਕਰੀਦੀ ਹੁੰਦੀ ਆ।
ਤੁਹਾਡਾ ਮੋਹ ਤੁਹਾਡਾ ਮੋਹ ਪਿਆ ਸੀ ਨਾ ਤੇ ਤੁਹਾਨੂੰ ਉਹਦੇ ਗਲੇਡੂਆਂ ਦਾ ਤਰਸ ਆਇਆ ਵਾ। ਸਾਡਾ ਮੋਹ ਕੋਈ ਨਹੀਂ ਪਿਆ, ਠੀਕ ਆ? ਹੰਝੂ ਵਹਾਏ ਜਿੰਨੇ ਪੁੱਤ ਬਣਾਇਆ ਸੀ ਤੇ ਹੰਝੂ ਵਹਾਏ ਜਿਨ੍ਹਾਂ ਨੇ ਪੋਤਾ ਬਣਾਇਆ ਸੀਗਾ। ਅਸੀਂ ਤਾਂ ਉਹਦੇ ਨਾਲ ਕੋਈ ਮੋਹ ਨਹੀਂ ਪਾਇਆ, ਨਾ ਅੱਜ ਪਾਇਆ ਤੇ ਨਾ ਕੱਲ ਹੀ ਪਾਵਾਂਗੇ।
ਤੈਨੂੰ ਕੱਲ ਪਾਇਆ।
ਇਹ ਤੂੰ ਤੇ ਹੈਗੀ ਪਾਪਣ ਵਾ, ਤੈਨੂੰ ਤਾਂ ਪਤਾ ਹੀ ਨਹੀਂਗਾ ਵੀ ਤੂੰ ਕਿਹੜੇ ਬ- ਬੱਚੇ ਦੀ ਮਾਂ ਵਾ, ਕਿਹੜੇ ਦੀ ਨਹੀਂ। ਤੈਨੂੰ ਤਾਂ ਕੋਈ ਸਮਝ ਹੀ ਨਹੀਂਗੀ ਵੀ ਬੱਚਿਆਂ ਦਾ ਦੁੱਖ ਕੀ ਹੁੰਦਾ ਵਾ।
ਮੰਮੀ ਸਮਝ ਵਾ, ਸਾਰੀ ਸਮਝ ਵਾ। ਮੇਰੇ ਬੱਚੇ ਇੰਨਾ ਫਰਕ ਵਾ ਵੀ ਹੋਸਟਲ ਦੇ ਵਿੱਚ ਪੜ੍ਹਦੇ ਆ, ਘਰ ਦੇ ਵਿੱਚ ਨਹੀਂ ਹੈਗੇ। ਜੇ ਘਰ ਦੇ ਵਿੱਚ ਹੁੰਦੇ ਨਾ ਤੇ ਇਹੋ ਹੀ ਮਾਹੌਲ ਸਿੱਖਣਾ ਸੀ, ਝੂਠ ਹੀ ਬੋਲਣਾ ਸਿੱਖਣਾ ਸੀਗਾ। ਚਾਹੇ ਚਾਚੀਆਂ ਤਾਈਆਂ ਕੋ ਸਿੱਖ ਲੈਂਦਾ ਤੇ ਚਾਹੇ ਤੁਹਾਡੇ ਕੋ ਸਿੱਖ ਲੈਂਦਾ।
ਚੱਲ ਚੰਗਾ ਵਾ ਕਿ ਤਾਈਓ ਤੂੰ ਖੂਨ ਸਫੈਦ ਕੀਤਾ ਵਾ ਨਾ ਵੀ ਮੇਰੇ ਬੱਚੇ ਨਹੀਂ ਤੇ ਚੱਲ ਅਹ, ਬਗਾਨਾ ਵੀ ਕੀ ਲੱਗਦਾ ਵਾ, ਉਹਦਾ ਵੀ ਸਾਡਾ ਕੀ ਲੱਗਦਾ। ਤੇ ਹੁਣ ਤੂੰ ਨਾ ਇਹ ਗੱਲ ਈ ਓ, ਕੋਈ ਸਾਡੇ ਮਗਰ ਨਾ ਆਇਓ। ਅਸੀਂ ਅੰਦਰ ਚੱਲੇ ਮੁੰਡੇ ਦੇ ਲਾਗੇ। ਜੇ ਆਈਆਂ ਨਾ ਤੇ ਵੇਂਦੀਆਂ ਰਿਓ। ਕਵਲ ਤੂੰ ਹੀ ਸੁਣ ਲਾ, ਤੂੰ ਹੀ ਨਹੀਂ ਆਉਣੀ ਚਾਹੀਦੀ।
ਹੁਣ ਇਹਨਾਂ ਸੱਪ ਕੀ ਕੱਢਣਾ ਵਾ।
ਤੇ ਇਹ ਜਗਾਉਣਾ ਹੀ ਆ। ਵੇਖਿਆ, ਮਾਤਾ ਤੇ ਮਾੜੀ ਬੋਲੀ ਬੋਲਦੀ ਨਹੀਂ ਆ, ਉਹਦੀ ਬੋਲੀ ਬੋਲਦੀ ਆ, ਸਾਨੂੰ ਬੁਰਾ ਭਲਾ ਕਹੀ ਜਾਂਦੀ ਆ। ਇਹੋ ਸਿਆਪਾ ਪੈਣਾ ਸੀਗਾ। ਇਹ ਨਖੱਤੀ ਪਹਿਲਾਂ ਦੱਸ ਦਿੰਦੀ ਨਾ ਤੇ ਕਲੇਸ਼ ਪੈਣਾ ਹੀ ਨਹੀਂ ਸੀਗਾ। ਹੁਣ ਵੇਖ ਕਿੱਦਾਂ ਮੱਥੇ ਤੇ ਹੱਥ ਰੱਖ ਕੇ ਬੈਠੀ ਆ।
ਆ ਸਾਰੇ ਫਫੜੇ ਆ ਮਾਂ ਪੁੱਤਾਂ ਦੇ ਇਹਨਾਂ ਦੇ, ਇਹ ਪਲਾਨ ਨਾਲ ਲੱਗਦੀ ਇਹਦੇ।
ਰਲੇ ਆ ਸਾਰੇ।
ਇਹ ਕਿੱਧਰ ਪੁੱਤ ਲੀੜੇ ਜੋੜੀ ਜਾਨਾ, ਇਹ ਕਿੱਧਰ ਪਾਈ ਜਾਨਾ ਵਾ?
ਬੀਜੀ ਲੀੜੇ ਕੀ ਪੜੇ ਆ, ਮੈਂ ਮੈਂ ਜਾਣਾ ਇੱਥੋਂ, ਮੈਂ ਰਹਿ ਕੇ ਕਰਨਾ।
ਪੁੱਤ ਤੈਨੂੰ ਘਰ ਛੱਡਣ ਲਈ ਕਿੰਨੇ ਕਿਹਾ ਵਾ? ਅਸੀਂ ਕਿਹਾ ਵਾ ਤੈਨੂੰ ਕਿ ਚਾਹੇ ਤੇਰੇ ਦਾਦੇ ਨੇ ਕਿਹਾ ਵਾ?
ਨਹੀਂ ਨਹੀਂ ਬੀਜੀ, ਉਹ ਗੱਲ ਨਹੀਂ ਆ, ਮੈਂ ਇੱਥੇ ਰਹਿ ਕੇ ਕੀ ਕਰਨਾ ਵਾ? ਹੁਣ ਜੋ ਤੁਹਾਨੂੰ ਸਾਰਿਆਂ ਨੂੰ ਮੇਰੀ ਅਸਲ ਸੱਚਾਈ ਦਾ ਪਤਾ ਲੱਗ ਹੀ ਗਿਆ ਵਾ, ਤੇ ਮੈਂ ਤੁਹਾਡੇ ਨਾਲ ਨਿਗਾਹ ਕਿੱਦਾਂ ਮਿਲਾਉਂਗਾ ਸਾਰਿਆਂ ਨਾਲ?
ਉਹ ਹੁਣ ਜਾਣਾ ਕਿੱਥੇ ਆ? ਕਿ ਕਿਸੇ ਬਿਰਧ ਆਸ਼ਰਮ ਜਾਣਾ, ਕਿੱਥੇ ਰਹੇਗਾ ਨਾ ਹੁਣ ਮੈਂ-
ਚੁੱਪ ਕਰਕੇ ਤੇ ਪੁੱਤ ਬੈਠਾ ਰਹੋ, ਅਸੀਂ ਨੀ ਗਾ ਤੈਨੂੰ ਜਾਣ ਦੇਣਾ। ਸਾਡਾ ਤੂੰ ਸਹਾਰਾ ਬਣਿਆ ਹਾਂ ਤੇ ਤੂੰ ਕਿਉਂ ਜਾਣ ਲੱਗਾ ਵਾ? ਸਾਡਾ ਲੱਕ ਨਾ ਤੋੜ, ਮੈਂ ਤੇ ਨਹੀਂ ਬਹਿ ਜਾ, ਕੋਈ ਤੈਨੂੰ ਕੁਛ ਨੀ ਗਾ ਆਂਦਾ ਪੁੱਤ, ਜਿੱਦਾਂ ਅੱਗੇ ਰਹਿੰਦਾ ਉਦਾਂ ਰਹੀ ਜਾ।
ਨਹੀਂ ਨਹੀਂ ਬੀਜੀ, ਨਹੀਂ ਬੀਜੀ, ਮੈਂ ਰਹਿ ਕੇ ਕੀ ਕਰਨਾ ਵਾ? ਨਾਲੇ ਮੈਂ ਬਾਪੂ ਜੀ ਕੇ ਆਸ਼ਰਮ 'ਚ ਜਾ ਕੇ ਵੀ ਕੀ ਕਰਨਾ ਵਾ? ਰੱਬ ਨੇ ਦੋ ਹੱਥ ਪੈਰ ਦਿੱਤੇ ਆ, ਇਹੋ ਹੀ ਆ ਮਾੜਾ ਜਿਹਾ ਨਹੀਂ ਸਲਾਮਤ, ਜਦੋਂ ਠੀਕ ਹੋ ਗਿਆ ਕਿਸੇ ਕੰਮ ਧੰਦੇ ਲੱਗ ਜਾਣਾ ਵਾ ਤੇ ਆਪੇ ਆਪਣਾ ਗੁਜ਼ਾਰਾ ਕਰੀ ਜਾਣਾ ਵਾ। ਆਸ਼ਰਮ 'ਚ ਰਹਿ ਕੇ ਨਹੀਂ ਮੈਂ ਗੁਜ਼ਾਰਾ ਕਰਦਾ।
ਉਹ ਪੁੱਤ ਅਸੀਂ ਉੱਥੇ ਬਾਹਰ ਆਪ ਲੈਨੇ ਆ ਫੈਸਲਾ, ਤੈਨੂੰ ਜਾਣ ਨਹੀਂ ਅਸੀਂ ਕਿਤੇ ਵੀ ਦੇਣਾ, ਤੂੰ ਨਾ ਮ- ਆਪਣੇ ਆਪ ਤਿਆਰੀ ਫੜੀ ਫਿਰ।
ਨਹੀਂ ਨਹੀਂ ਬਾਪੂ ਜੀ, ਹੁਣ ਨਾ ਤੁਸੀਂ ਮੈਨੂੰ ਜ਼ਿਆਦਾ ਨਾ ਰੋਕੋ, ਤੁਸੀਂ ਆਪ ਹੀ ਸੋਚੋ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵਾ ਵੀ ਮੈਂ ਤੇ ਇਹਨਾਂ ਦਾ ਮੁੰਡਾ ਨਹੀਂ ਹੈਗਾ, ਤੇ ਉਹਨਾਂ ਵੀ ਚਾਚੇ ਤਾਇਆ ਜੀ ਨੇ ਨਾ ਬਹੁਤ ਜ਼ਿਆਦਾ ਤਾਨੇ ਮਾਰਨੇ ਆ ਤੁਹਾਨੂੰ, ਨਾਲੇ ਮੰਮੀ ਨੂੰ ਵੀ ਮਾਰਨੇ ਆ। ਮੈਂ ਨਾਲੇ ਜਦੋਂ ਤੁਹਾਡਾ ਕੋਈ ਲੱਗਦਾ ਹੀ ਨਹੀਂ, ਮੈਂ ਕਿਹੜਾ ਤੁਹਾਡਾ ਆਪਣਾ ਵਾ।
ਚੱਲ ਮੇਰਾ ਪੁੱਤ ਰੋ ਨਾ, ਏਦਾਂ ਨਾ ਕਰ, ਏਦਾਂ ਫੇਰ ਸਾਡੇ ਵੀ ਜੀ ਨੂੰ ਕੋ ਹੁੰਦਾ ਵਾ। ਕੋਈ ਗੱਲ ਨਹੀਂ, ਅਸੀਂ ਬਾਹਰ ਉਹਨਾਂ ਦੇ ਨਾਲ ਨਾ ਆਪੇ ਫੈਸਲਾ ਲੈ ਲੈਨੇ ਆ। ਤੂੰ ਨਾ ਮੇਰਾ ਪੁੱਤ ਨਾ ਬਾਹਰ ਨਾ ਆਈ, ਚੰਗਾ? ਚਲੋ ਆਓ।
ਪਤਾ ਨਹੀਂ ਰੱਬ ਨੇ ਸਾਨੂੰ ਕਿਹੜੇ ਚੱਕਰਾਂ 'ਚ ਪਾਤਾ, ਅਸੀਂ ਤਾਂ ਅੱਧ ਵਿਚਾਲੇ ਫਸ ਗਏ, ਨਾ ਅਸੀਂ ਉੱਧਰ ਜੋਗੇ ਨਾ ਉੱਧਰ ਜੋਗੇ ਰਹੇ ਆ। ਕਿੱਡੀ ਸਾਡੀ ਕਿਸਮਤ ਮਾੜੀ ਰੱਬ ਨੇ ਲਿਖੀ ਆ।
ਉਹ ਤੇ ਗੱਲ ਵਾ, ਖਰੇ ਕਿਹੜੇ ਵੇਲੇ ਘੜੀ ਉਹ ਗੱਲ ਆ ਗਿਆ ਸੀ, ਤੁਹਾਡੇ ਘਰ ਖੁਸ਼ੀਆਂ ਆ ਗਈਆਂ ਸੀ, ਖੁਸ਼ੀਆਂ ਨਾਲ ਘਰ ਭਰ ਗਿਆ ਸੀ, ਤੇ ਅੱਜ ਹੁਣ ਕਿੱਡੀ ਸਾਨੂੰ ਦੁੱਖ ਦੀ ਘੜੀ ਸੁਣਾਤੀ ਆ। ਹੁਣ ਤੇ ਸਾਨੂੰ ਕੋਈ ਸਮਝ ਨਹੀਂ ਲੱਗਣ ਡਈ ਵੀ ਅਸੀਂ ਕੀ ਕਰਾਂਗੇ।
ਨਾ ਅਸੀਂ ਘਰ ਦੇ ਰਹੇ ਤੇ ਨਾ ਬਾਹਰ ਦੇ ਰਹੇ।
ਉਹ ਗੱਲ ਹੁਣ ਸਾਡੀ ਉਮਰ ਵਾ ਇਹੋ ਜਿਹੀਆਂ ਗੱਲਾਂ ਸੁਣਨ ਦੀ, ਵੀ ਜੇ ਇਹਦੀ ਗੱਲ ਅਸੀਂ ਸੁਣ ਲਈ ਅੱਜ।
ਇਹ ਇਹ- ਇਹਨਾਂ ਗੁਰਨਾਮ ਹੋਣਾ ਨੇ ਵੀ ਸਾਡੇ ਹੁਣ ਸਿਰ ਦੇ ਵਾਲਾਂ ਨੂੰ ਪਿਆ ਕਰਨਾ ਵਾ।
ਤੇ ਗੁਰਨਾਮ ਨੇ ਤੇ ਆਪੇ ਹੀ ਪੈਣਾ ਵਾ, ਉਹਨੇ ਕਹਿਣਾ ਤੁਸੀਂ ਬਗਾਨਾ ਰੱਖਿਆ ਸੀ, ਵੇਖਿਆ ਹੁਣ ਤੁਹਾਡਾ ਬਣ ਗਿਆ ਆਪਣਾ। ਚਲ ਆਓ ਹੁਣ ਕੀ ਕਰਨਾ ਉਹਨਾਂ ਦੀ ਹੁਣ।
ਚਲੋ ਕੀ ਕਰਨਾ ਹੋਵੇ ਹੁਣ ਵੇਖਦੇ ਆ।
ਬਲੇਡੂ ਵੇਖ ਸੁੱਟਣ ਡਿਆ। ਮੰਮੀ ਤੇ ਡੈਡੀ, ਮੇਰੀ ਸੁਣ ਲਓ ਗੱਲ ਧਿਆਨ ਨਾਲ। ਜੇ ਤੂੰ ਆਖੇ ਨਾ ਵੀ ਉਹ ਹਮਦਰਦੀ ਚਲਾਉਂਦਾ ਤੇ ਤੁਸੀਂ ਉਹਦੇ ਮੋਹ ਦੇ ਮਗਰ ਲੱਗ ਜਾਓ, ਤੁਸੀਂ ਮੈਂ ਲੱਗ ਸਕਦੇ ਮਗਰ, ਮੈਂ ਨਹੀਂ ਮਗਰ ਲੱਗ ਸਕਦਾ। ਨਾ ਮੈਂ ਇਹਨੂੰ ਮੰਨਾਂ ਅੱਜ ਤੇ ਨਾ ਕੱਲ, ਨਾ ਮੇਰਾ ਚਾਚਾ ਹੀ ਉਹ ਤੇ ਨਾ ਹੀ ਮੇਰਾ ਭਤੀਜਾ ਹੀ ਉਹ। ਜੇ ਤੂੰ ਆਖੇ ਨਾ ਵੀ ਇਹ ਜ਼ਮੀਨ ਇਹਨੂੰ ਦੇ ਕੇ ਇੱਥੇ ਬਹਾਲ ਦੋ, ਇਹ ਕੰਮ ਨਹੀਂ ਹੋਣ ਦੇਣੇ। ਇਹਨੂੰ ਹੁਣੇ ਕੱਢੋ ਬਾਹਰ ਇਸ ਘਰੋਂ।
ਮੇਰੀ ਵੀ ਸੁਣ ਲੈ ਗੱਲ, ਚੱਕਰ ਇਹ ਆ ਨਾ ਹੀ ਤੇਰਾ ਵੀ ਹਿੱਸਾ ਤੈਨੂੰ ਹੁਣ ਵਾਪਸ ਮੈਂ ਦੇ ਦਿੰਦਾ ਵਾ ਤੇ ਦੂਜੇ ਦਾ ਵੀ ਨਹੀਂ ਮਾਰਦੇ, ਉਹਦਾ ਵੀ ਉਹਨੂੰ ਦਿੱਤਾ ਜਾਊਗਾ। ਜਿਹੜਾ ਸਾਡਾ ਦੋਵਾਂ ਜੀ ਜੀਆਂ ਦਾ ਹਿੱਸਾ ਨਾ ਅਸੀਂ ਉਹ ਤੇ ਰੱਖ ਸਕਦੇ ਆ ਤੇ ਅਸੀਂ ਰੱਖਣਾ ਵੀ ਉਹ, ਤੇ ਤੁਸੀਂ ਖੱਪ ਨਹੀਂ ਪਾਉਣੀ ਬਸ ਸਾਡੇ ਨਾਲ।
ਨਾ ਹੱਦ ਹੋ ਗਈ ਤੁਹਾਡੇ ਵਾਲੀ, ਆਹ ਕਿੱਦਾਂ ਦੀ ਗੱਲ ਹੋਈ? ਮੈਨੂੰ ਇਹ ਦੱਸੋ ਵੀ ਉਹ ਜ਼ਮੀਨ ਤੇ ਸਾਡਾ ਹੱਕ ਨਹੀਂ ਹੈਗਾ? ਅਸੀਂ ਕੁਛ ਲੱਗਦੇ ਨਹੀਂ ਉਹ ਜ਼ਮੀਨ ਤੇ?
ਨਹੀਂ, ਸਾਡੀ ਜ਼ਮੀਨ ਵਾ, ਸਾਡਾ ਜੀ ਕਰੇ ਨਾ ਜਿਹਨੂੰ ਮਰਜ਼ੀ ਦਈਏ, ਜਿਹਨੂੰ ਨਾ ਦਈਏ, ਹੱਕ ਆਪਣੇ ਆਪ ਨਹੀਂ ਲੈ ਕੇ ਤੇ ਬਹਿ ਜਾਈਦਾ ਹੁੰਦਾ, ਇਹ ਸਾਡਾ ਹੀ ਹੱਕ ਵਾ।
ਨਹੀਂ ਮੰਮੀ ਜੀ, ਤੁਸੀਂ ਆਪਣਾ ਹਿੱਸਾ ਵੀ ਇਹਨਾਂ ਨੂੰ ਦੇ ਦਿਓ। ਰਹੀ ਮੇਰੇ ਹਿੱਸੇ ਦੀ ਗੱਲ, ਮੈਂ ਆਪਣਾ ਹਿੱਸਾ ਡੈਡੀ ਜੀ ਕਰਨ ਨੂੰ ਹੀ ਦੇਣਾ ਵਾ, ਉਹ ਤੋਂ ਬਿਨਾਂ ਨਾ ਮੈਂ ਕਿਸੇ ਨੂੰ ਨਹੀਂ ਦੇਣਾ ਵੀ।
ਉਹ ਕਵਲ ਸ਼ਦੈਣ ਹੋ ਗਈ ਤੂੰ, ਤੇਰਾ ਦਿਮਾਗ ਫਿਰ ਗਿਆ ਲੱਗਦਾ। ਤੈਨੂੰ ਪਤਾ ਨੀ ਲੱਗਾ ਵੀ ਉਹ ਸਾਡਾ ਮੁੰਡਾ ਨਹੀਂ ਹੈਗਾ? ਜੇ ਕੱਲ ਰਾਤ ਸੁੱਤੇ ਪਏ ਸੰਗੀ ਘੁੱਟ ਗਿਆ ਤਾਂ ਫੇਰ ਕਰੋਗੇ ਤੁਸੀਂ?
ਗੁਰਨਾਮ, ਉਹਦਾ ਫੈਸਲਾ ਬਿਲਕੁਲ ਠੀਕ ਆ, ਜੋ ਕਹਿੰਦੀ ਆ ਉਹ ਕਰ ਸਕਦੀ ਆ, ਉਹ ਆਪਣਾ ਹਿੱਸਾ ਡਈ ਆ, ਤੁਹਾਡਾ ਤਾਂ ਨਹੀਂ ਕੋਈ ਮਾਰਨ ਡਈ।
ਤਾਂ ਵੀ ਨਾਂ ਤੇ ਹੋਊਗਾ ਕਿਸੇ ਦਾ ਵੀ ਕੋਈ ਮਰਿਆ ਸੀ ਤੇ ਉਹਦਾ ਗਾੜੀ ਆ ਧੀ ਪੁੱਤ ਸੀ, ਯਤੀਮ ਹੀ ਸਹੀ ਕਿਸੇ ਦੇ ਨਾਂ ਕਰਕੇ ਤੇ ਚੱਲੀ ਆ। ਕੋਈ ਸਾਨੂੰ ਮੰਜੀ ਤੇ ਪੈ ਜਾਂਗੇ, ਸ਼ਰਮੋ ਸ਼ਰਮੀ ਦੋ ਰੋਟੀਆਂ ਤੇ ਦਊਗਾ।
ਤੁਹਾਡਾ ਵਿੱਚ ਨਾ ਬੋਲਣ ਦਾ ਹੁਣ ਕੋਈ ਕੰਮ ਨਹੀਂ ਰਿਹਾ। ਹੁਣ ਉਹਦਾ ਹਿੱਸਾ ਜਿਹਨੂੰ ਮਰਜ਼ੀ ਦਵੇ, ਜਿਹਨੂੰ ਮਰਜ਼ੀ ਨਾ ਦਵੇ। ਤੁਹਾਨੂੰ ਤੇ ਇਹੋ ਹੀ ਆ ਨਾ ਵੀ ਉਹਨੇ ਤਾਂ ਫੇਰ ਉਹਨੂੰ ਕਹਿਤਾ ਵੀ ਮੈਂ ਦੇਣਾ, ਤੇ ਤੁਹਾਡੇ ਢਿੱਡ 'ਚ ਪੈ ਜਾਂਦਾ, ਤੁਸੀਂ ਕਿਉਂ ਨਹੀਂ ਸਾਂਭਿਆ?
ਚਲੋ ਠੀਕ ਆ ਬਾਪੂ ਜੀ, ਚੰਗਾ ਵੀ ਜੀ, ਮੈਂ ਚੱਲਦਾ।
ਪੁੱਤ, ਅਸੀਂ ਨਹੀਂ ਜਾਣ ਦੇਣਾ, ਸੌ ਵਾਰੀ ਸਾਰੇ ਆਂਦੇ ਆ ਨਾ, ਤੂੰ ਨਹੀਂ ਜਾਣਾ, ਰਹਿਣ ਦੇ ਤੂੰ, ਜਿਹੜਾ ਕੋਈ ਆਂਦਾ ਆਂਦਾ ਰਹਿਣ ਦੇ।
ਉਹ ਕਿੱਧਰ ਜਾਣਾ ਤੂੰ? ਤੈਨੂੰ ਆਖਣ ਦਾ ਨਹੀਂ ਜਾਣਾ। ਹਾਂ ਹਾਂ।
ਅੱਗੇ ਤੈਨੂੰ ਕੀ ਕਰ ਲਿਆ ਤੇ ਗਾੜੀ ਕਿਸ ਨੇ ਕੀ ਕਰ ਲੈਣਾ, ਚੱਲ ਤੂੰ।
ਨਹੀਂ ਨਹੀਂ ਬੀਜੀ, ਹੁਣ ਜਾਣ ਦਿਓ ਮੈਨੂੰ। ਮੇਰੇ ਕਰਕੇ ਤੁਹਾਡੇ ਘਰ ਦੇ ਵਿੱਚ ਸ਼ੁਰੂ ਤੋਂ ਕਲੇਸ਼ ਹੀ ਪਿਆ ਵਾ ਤੇ ਗਾੜੀ ਵੀ ਕਲੇਸ਼ ਹੀ ਪੈਂਦਾ ਰਹਿਣਾ ਵਾ।
ਕੋਈ ਗੱਲ ਨਹੀਂ, ਨਹੀਂ ਕਲੇਸ਼ ਪੈਂਦਾ, ਅਸੀਂ ਚੱਲ ਲਾਂਗੇ। ਅੱਗੇ ਝੱਲੇ ਕਿ ਨਹੀਂ ਜਿੰਨੇ ਕਲੇਸ਼ ਪਏ ਆ, ਤੇ ਗਾੜੀ ਵੀ ਅਸੀਂ ਏਦਾਂ ਝੱਲ ਲਾਂਗੇ।
ਬਸ ਬੀਜੀ, ਜਿੱਦਾਂ ਮੈਂ ਅੱਗੇ ਇੰਨੇ ਸਾਲ ਕੱਢ ਲਏ ਨਾ ਕਿਤੇ ਰਹਿ ਕੇ, ਤੇ ਹੁਣ ਵੀ ਰਹਿ ਲੂੰਗਾ। ਕੋਈ ਨਹੀਂ, ਤੁਹਾਨੂੰ ਇੰਨੀ ਤਕਲੀਫ ਲੈਣ ਦੀ ਲੋੜ ਨਹੀਂ ਹੈ।
ਨਹੀਂ ਅੰਮ੍ਰਿਤ, ਅੰਮ੍ਰਿਤ ਪੁੱਤ ਗੱਲ ਸੁਣ ਮੇਰੀ, ਨਹੀਂ ਜਾਣਾ ਕਿਤੇ ਵੀ।
ਉਹ ਨਹੀਂ, ਰਹਿਣ ਦਿਓ, ਤੁਸੀਂ ਮੈਨੂੰ ਨਾ ਰੋਕੋ। ਮੈਂ ਇੱਥੇ ਰਹਿ ਕੇ ਕੀ ਕਰਨਾ ਵਾ? ਮੈਂ ਤੁਹਾਡੇ ਤੇ ਨਾ ਬੋਝ ਹੀ ਆ ਤੇ ਇੱਕ ਲੜਾਈ ਦਾ ਮੁੱਦਾ ਵਾ ਤੁਹਾਡੇ ਘਰ ਦੇ ਵਿੱਚ ਬਹੁਤ ਵੱਡਾ।
ਨਹੀਂ ਪੁੱਤ, ਬੋਝ ਨਹੀਂ ਆ ਤੂੰ, ਤੂੰ ਤੇ ਸਗੋਂ ਮੇਰਾ ਵੇਖੀ ਸਹਾਰਾ ਬਣਨਾ ਵਾ ਕੱਲ ਨੂੰ।
ਨਹੀਂ ਨਹੀਂ, ਮੈਂ ਇੱਥੇ ਰਹਿ ਕੇ ਕੀ ਕਰਨਾ ਵਾ, ਮੈਨੂੰ ਜਾਣ ਦਿਓ।
ਨਹੀਂ ਪੁੱਤ, ਆ ਜਾ, ਅੱਜ ਤੋਂ ਨਾ ਮੈਂ ਤੈਨੂੰ ਗੋਦ ਲੈਣੀ ਆ, ਮੈਂ ਪੱਕਾ ਹੀ ਤੈਨੂੰ ਆਪਣੇ ਨਾਂ ਕਰਾ ਲੂੰਗੀ ਤੇ ਜਿੰਨੀ ਜ਼ਮੀਨ ਜ਼ਮੀਨ ਜਾਇਦਾਦ ਵਾ ਨਾ ਸਾਰੀ ਮੈਂ ਤੇਰੇ ਨਾਂ ਕਰ ਦੇਣੀ ਆ। ਤੇ ਰਹੀ ਘਰ ਦੀ ਗੱਲ, ਇਹ ਰੱਖ ਲੈਣ ਘਰ, ਅਸੀਂ ਉਹ ਇੱਕ ਕਮਰੇ 'ਚ ਗੁਜ਼ਾਰਾ ਕਰ ਲਾਂਗੇ ਪੁੱਤ। ਕੋਈ ਨਹੀਂ, ਬਾਹਰ ਅੰਦਰ ਜਾਵੀਂ, ਕਮਾਈ ਕਰੀ ਤੇ ਕੋਠੀ ਪਾ ਲਾਂਗੇ ਅਸੀਂ। ਤੇ ਚੱਲ ਆ, ਕਿਤੇ ਨਹੀਂ ਜਾਣਾ।
ਨਾ ਜਾ, ਨਾ ਜਾ ਪੁੱਤ, ਰਹਿਣ ਦੇ। ਉਹਨਾਂ ਨੂੰ ਤੂੰ ਕੀ ਆਖਣਾ, ਉਹਨਾਂ ਦੀ ਕਿਹੜੀ ਗੱਲ ਆ? ਸ਼ਰੀਕ ਤੇ ਸ਼ਰੀਕ ਹੀ ਹੁੰਦਾ ਵਾ, ਇੱਕ ਤਾਂ ਡੇਲੇ ਕੱਢਦੀ ਆ।